ਹਾਂਜੀ, ਜੈ ਭੀਮ, ਜੈ ਭਾਰਤ। ਮੈਂ ਜੀ ਰੈਂਪੀ ਕੌਰ ਝੱਖੜਵਾਲਾ। ਅੱਜ ਜੋ ਭੱਠਾ ਮਜ਼ਦੂਰਾਂ ਨਾਲ ਮਸ਼ੀਨੀ ਗਾਰੇ ਦੇ ਨਾਂ ਤੇ ਜਿਹੜੀ ਅੰਨ੍ਹੀ ਲੁੱਟ ਭੱਠਾ ਮਾਲਕਾਂ ਵੱਲੋਂ ਕੀਤੀ ਜਾ ਰਹੀ ਆ, ਉਸ ਵਿਸ਼ੇ ਤੇ ਗੱਲ ਕਰਦੇ ਆਂ। ਸਾਰੇ ਭੱਠਾ ਮਜ਼ਦੂਰ ਵੀਰਾਂ ਨੂੰ ਬੇਨਤੀ ਹੈ ਕਿ ਤੁਹਾਡਾ ਰੇਟ ਆ ਜਿਹੜਾ ਥੇਰ ਕਰਨ ਵਾਲਿਆਂ ਦਾ ਮੋਟੀ ਇੱਟ ਦਾ 950 ਰੁਪਈਆ, ਜਿਹਦੇ ਵਿੱਚੋਂ ਇਹ 3-300 ਰੁਪਈਆ ਜਿਹੜਾ ਮਸ਼ੀਨ ਦਾ ਕੱਟੀ ਜਾ ਰਿਹਾ, ਜਦ ਕਿ ਸਰਕਾਰੀ ਰੇਟ ਦੇ ਵਿੱਚ ਹਜੇ ਤੱਕ ਕੁਝ ਵੀ ਤੈਅ ਨਹੀਂ ਹੋਇਆ ਕਿ ਮਸ਼ੀਨ ਦਾ ਜਿਹੜਾ ਇਹਨਾਂ ਨੇ ਕੱਟਣਾ ਹੈ ਕਿ ਨਹੀਂ ਕੱਟਣਾ। ਇਸ ਲਈ ਸਾਰੇ ਮਜ਼ਦੂਰਾਂ ਨੂੰ ਬੇਨਤੀ ਹੈ ਕਿ ਤੁਸੀਂ ਇਸ ਮੈਟਰ ਤੇ ਬੋਲੋ ਕਿ ਅਸੀਂ ਮਸ਼ੀਨ ਦਾ ਜਦ ਤੱਕ ਰੇਟ ਦੇ ਵਿੱਚ ਲੱਗ ਕੇ ਨਹੀਂ ਆਉਂਦਾ, ਅਸੀਂ ਮਸ਼ੀਨ ਦਾ ਕੁਛ ਵੀ ਨਹੀਂ ਕਟਾਉਣਾ। ਦੂਜੇ ਨੰਬਰ ਵਿੱਚ ਟਾਈਲ ਵਾਲਿਆਂ ਦਾ ਰੇਟ ਹੈਗਾ 1050 ਰੁਪਈਏ। ਤੀਜੇ ਨੰਬਰ 'ਚ ਆ ਗਿਆ ਜਿਹੜੇ ਰੇਹੜੇ ਨਾਲ ਭਰਾਈ ਕਰਦੇ, ਉਹਨਾਂ ਦਾ ਰੇਟ ਹੈ 350 ਰੁਪਈਆ, ਜਿਹੜਾ ਕਿ 200 ਰੁਪਈਆ ਦੇ ਰਹੇ ਆ। ਫੇਰ ਆ ਗਿਆ ਟਰੈਕਟਰ ਵਾਲਿਆਂ ਦਾ, ਇਹਨਾਂ ਦਾ ਹੈਗਾ 300 ਰੁਪਈਆ। ਇਸ ਲਈ ਕਈਆਂ ਭੱਠਾ ਮਾਲਕਾਂ ਵੱਲੋਂ ਮਜ਼ਦੂਰਾਂ ਦੇ ਸਿਰ ਟੋਟ ਕੱਢ ਕੇ ਉਹਨਾਂ ਦੇ ਮੋਟਰਸਾਈਕਲ, ਟਰੈਕਟਰ, ਟਰਾਲੀ, ਪੀਟਰ, ਰੇਹੜੇ ਜਾਂ ਘਰੇਲੂ ਸਮਾਨ ਆਪਣੇ ਭੱਠਿਆਂ ਤੇ ਰੱਖਿਆ ਹੋਇਆ। ਭੱਠਾ ਮਜ਼ਦੂਰ ਵੀਰਾਂ ਨੂੰ ਬੇਨਤੀ ਹੈ ਕਿ ਤੁਹਾਡੇ ਸਿਰ ਕੋਈ ਵੀ ਟੋਟ ਕੱਢ ਕੇ ਤੁਹਾਡਾ ਘਰੇਲੂ ਸਮਾਨ, ਤੁਹਾਡਾ ਟਰੈਕਟਰ, ਟਰਾਲੀ, ਮੋਟਰਸਾਈਕਲ ਆਪਣੇ ਕਬਜ਼ੇ ਵਿੱਚ ਨਹੀਂ ਕਰ ਸਕਦਾ। ਇਸ ਲਈ ਸਾਰਿਆਂ ਨੂੰ ਮੇਰੀ ਬੇਨਤੀ ਹੈ ਕਿ ਜਿੱਥੇ ਵੀ ਭੱਠਾ ਮਜ਼ਦੂਰਾਂ ਨਾਲ ਕਿਸੇ ਵੀ ਕਿਸਮ ਦਾ ਰੇਟ ਦੇ ਬਾਰੇ ਜਾਂ ਟੋਟ ਕੱਢ ਕੇ ਉਹਨਾਂ ਨੂੰ ਰੋਕਿਆ ਹੋਇਆ, ਧੱਕਾ ਹੁੰਦਾ, ਤਾਂ ਉਹ ਸਾਰੇ ਮੇਰਾ ਨੰਬਰ ਨੋਟ ਕਰ ਲਓ, 7696069855, ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਭੱਠਾ ਮਜ਼ਦੂਰਾਂ ਤੱਕ ਪਹੁੰਚਾਓ। ਹੋਰ ਵੀ ਕਿਸੇ ਵੀ ਧੀ ਭੈਣ ਨਾਲ ਕੋਈ ਪ੍ਰਾਈਵੇਟ ਕੰਪਨੀਆਂ ਵਾਲੇ ਜਿਹੜੇ ਲੋਨ ਵਾਲੇ ਉਹਨਾਂ ਨੂੰ ਪਰੇਸ਼ਾਨ ਕਰਦੇ ਆ, ਉਹ ਵੀ ਮੇਰੇ ਨਾਲ ਸੰਪਰਕ ਕਰ ਸਕਦੀਆਂ। ਮਨਰੇਗਾ ਮਜ਼ਦੂਰ ਵੀ ਮੇਰੇ ਨਾਲ ਸੰਪਰਕ ਕਰ ਸਕਦੇ ਆ। ਇਸ ਲਈ ਸਾਰਿਆਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਸਾਡੇ ਮਜ਼ਦੂਰ ਭਰਾਵਾਂ ਦੀ ਹੈਲਪ ਹੋ ਸਕੇ। ਜੈ ਭੀਮ, ਜੈ ਭਾਰਤ।